ਇਹਨਾਂ ਦੇ ਪ੍ਰਚਾਰ ਉੱਤੇ shri Akal Takhat Sahib ਤੋਂ ਜਿਹੜੀ ਲੱਗੀ ਰੋਕ ਹੈ, ਜੇ ਇਹ ਜੋ ਉੱਪਰ ਇਹਨਾਂ ਨੂੰ ਹੁਕਮ ਕੀਤਾ ਹੈ ਉਹਨੂੰ ਪ੍ਰਵਾਨ ਕਰਦੇ ਹੋ ਤੁਸੀਂ?
ਸਤ ਵਚਨ।
ਇਹਨਾਂ ਨੇ ਹਰ ਗੱਲ ਨੂੰ ਪ੍ਰਵਾਨ ਕੀਤਾ ਹੈ। ਇਸ ਲਈ ਇਹਨਾਂ ਦੇ ਪ੍ਰਚਾਰ ਉੱਤੇ shri Akal Takhat Sahib ਤੋਂ ਲੱਗੀ ਰੋਕ ਉੱਤੇ ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਇਹਨਾਂ ਦੇ ਪ੍ਰਚਾਰ ਉੱਤੇ ਲੱਗੀ ਰੋਕ ਹਟਾਈ ਜਾਂਦੀ ਹੈ।
ਉਹ ਖੜੇ ਹੋਣਗੇ। ਪਹਿਲਾਂ shri Akal Takhat Sahib ਨੂੰ ਨਮਸਕਾਰ ਕਰਨ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਦਸਮ ਗ੍ਰੰਥ ਦੀਆਂ ਇਹ ਪੰਕਤੀਆਂ ਅੱਜ ਦੇ ਸਮੇਂ ਵਿੱਚ ਵੀ ਬਹੁਤ ਹੀ ਪ੍ਰਸੰਗਿਕ ਹਨ। ਜੋ ਕੁਝ ਪਿਛਲੇ ਕੁਝ ਦਹਾਕਿਆਂ ਵਿੱਚ ਧਰਮ ਅਤੇ ਧਰਮ ਦੇ ਨਾਂ ਦੇ ਉੱਪਰ ਕੀਤੀ ਜਾਂਦੀ ਸਿੱਖ ਸਿਆਸਤ ਵਿੱਚ ਅੱਜਕੱਲ੍ਹ ਜੋ ਖਾਸ ਕਰ ਵਾਪਰ ਰਿਹਾ ਹੈ, ਇਹ ਪੰਕਤੀਆਂ ਪਰਮਾਤਮਾ ਦੇ ਹੁਕਮ ਵਾਂਗ ਹੀ ਨਜ਼ਰ ਆਉਂਦੀਆਂ ਹਨ ਅਤੇ ਕਈ ਸੰਸ਼ੇ ਦੂਰ ਕਰਦੀਆਂ ਹਨ। ਦੋਸਤੋ, ਅੱਜ ਦੀ ਵੀਡੀਓ ਵਿੱਚ ਪੰਥ, ਪੰਥਕ ਸਿਆਸਤ, ਕਥਾਵਾਚਕ ਪ੍ਰਚਾਰਕ ਰਣਜੀਤ ਸਿੰਘ ਢੱਡੀਆਂ ਵਾਲਿਆਂ ਦਾ shri Akal Takhat Sahib ਦੇ ਉੱਪਰ ਪੇਸ਼ ਹੋਣਾ ਅਤੇ ਆਪਣੀਆਂ ਭੁੱਲਾਂ ਲਈ ਖਿਮਾ ਯਾਚਨਾ ਕਰਨਾ, ਇਸ ਅਹਿਮ ਘਟਨਾ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਮੈਂ ਤਖਤ shri Akal Takhat Sahib ਦੀ ਫਸੀਲ ਤੋਂ ਸਮੁੱਚੀ ਕੌਮ ਨੂੰ ਇੱਕ ਬੇਨਤੀ ਕਰਦਾ ਵਾਂ। ਅੱਜ ਸਾਡੀ ਕੌਮ ਦੇ ਉੱਤੇ ਚੁਤਰਫਾ ਹਮਲੇ ਹੋ ਰਹੇ ਨੇ ਔਰ ਅੱਜ ਇਹ ਲੋੜ ਹੈ ਅਸੀਂ ਇੱਕ ਮੁੱਠ ਇੱਕ ਹੋ ਕੇ ਇਹਨਾਂ ਚੁਤਰਫਾ ਹਮਲਿਆਂ ਦਾ ਜਵਾਬ ਦਈਏ। ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਆਪਾਂ ਮਿਲ ਜੁਲ ਕੇ ਚੱਲੀਏ। ਗੁਰੂ ਦੀ ਬਾਣੀ ਦਾ ਬਚਨ ਮੈਂ ਹਰ ਥਾਂ ਦੇ ਉੱਤੇ ਸਾਂਝਾ ਕਰਦਾ, ਮੈਂ ਫੇਰ ਦੁਹਰਾਉਣਾ ਵਾਂ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠ। ਖੱਖੜੀ ਅੱਕ ਨੂੰ ਲੱਗਦੀ ਆ ਤੇ ਨਾਲ ਲੱਗੀ ਹੋਵੇ ਤੇ ਨਿਰੀ ਅੰਬੀ ਲੱਗਦੀ, ਸੋਹਣੀ ਲੱਗਦੀ, ਪਰ ਜੇ ਉਹ ਖੱਖੜੀ ਤੋੜ ਦਿੱਤੀ ਜਾਵੇ ਅੱਕ ਤੋਂ, ਉਹ ਰੇਜੇ ਰੇਜੇ ਹੋ ਕੇ, ਉਹ ਤੁੰਬੇ ਤੁੰਬੇ ਹੋ ਕੇ ਹਵਾ ਚ ਉੱਡਦੀ ਹੈ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਨਾਲ ਜੁੜੇ ਆ ਤੇ ਸੋਹਣੇ ਆ, ਇਸ ਲਈ ਆਪਾਂ ਮਿਲ ਜੁਲ ਕੇ ਜਿਹੜੀ ਖੁਆਰ ਹੋਏ ਸਭ ਮਿਲਾਂਗੇ ਧਰਮ ਪ੍ਰਚਾਰ ਦੀ ਲਹਿਰ ਚੱਲੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ।
ਦੋਸਤੋ, Sikh siyasat, ਖਾਸ ਕਰ ਜਦੋਂ ਪੰਥ ਜਾਂ panthak ekta ਦੀ ਗੱਲ ਕੀਤੀ ਜਾਂਦੀ ਹੈ, ਤਾਂ ਇਸ ਵਿਸ਼ੇ ਦੇ ਉੱਪਰ ਬੋਲਣ ਦਾ ਬਹੁਤਾ ਹੱਕ ਸਾਬਤ ਸੂਰਤ ਸਿੱਖਾਂ ਨੂੰ ਜਾਂ ਉਹਨਾਂ ਸ਼ਖਸੀਅਤਾਂ ਨੂੰ ਹੀ ਹੁੰਦਾ ਹੈ ਜਿਨ੍ਹਾਂ ਦਾ ਜੰਮਣਾ ਮਰਨਾ ਸਭ ਪੰਥ ਲਈ ਹੁੰਦਾ ਹੈ। ਇਹੋ ਜਿਹੀਆਂ ਸ਼ਖਸੀਅਤਾਂ ਹੀ ਪੰਥਕ ਸ਼ਖਸੀਅਤਾਂ ਮੰਨੀਆਂ ਜਾਂਦੀਆਂ ਹਨ। ਉਹਨਾਂ ਦੀ ਆਖੀ ਹੋਈ ਹਰ ਗੱਲ ਵਿੱਚ ਵਜ਼ਨ ਹੁੰਦਾ ਹੈ। ਬਾਕੀਆਂ ਦਾ ਕਿਹਾ ਤਾਂ ਸਾੜਾ, ਸਾਜ਼ਿਸ਼ ਜਾਂ ਨਿੰਦਿਆ ਮੰਨ ਲਿਆ ਜਾਂਦਾ ਹੈ। ਸਾਡੀ ਪੰਥਕ ਰਾਜਨੀਤੀ ਵਿੱਚ ਤਾਂ ਇਹ ਪ੍ਰਚਲਨ ਹੈ ਕਿ ਆਪਣੇ ਵਿਰੋਧ ਵਿੱਚ ਉੱਠਣ ਵਾਲੀ ਕਿਸੇ ਵੀ ਆਵਾਜ਼ ਨੂੰ ਅਸੀਂ ਏਜੰਸੀਆਂ ਦੇ ਬੰਦੇ ਕਹਿ ਕੇ ਚੁੱਪ ਕਰਾ ਦਿੰਦੇ ਹਾਂ। ਪਰ ਦੋਸਤੋ, ਜਦੋਂ ਅਸੀਂ ਕਿਸੇ ਸਮਾਜ ਵਿੱਚ ਰਹਿ ਰਹੇ ਹਾਂ, ਜੋ ਸਾਡੇ ਆਲੇ ਦੁਆਲੇ ਕੁਝ ਵਾਪਰ ਰਿਹਾ ਹੈ, ਉਸ ਦਾ ਸਾਡੇ ਅਤੇ ਬਾਕੀ ਸਮਾਜ ਦੇ ਉੱਪਰ ਵੀ ਤਾਂ ਦੋਸਤੋ ਅਸਰ ਪੈਂਦਾ ਹੀ ਹੈ। ਇਸ ਲਈ ਇਸ ਵਿਸ਼ੇ ਦੇ ਉੱਪਰ ਵੀ ਗੱਲ ਕਰਨੀ ਬਣਦੀ ਹੀ ਹੈ। ਹਾਂ, ਸੁਝਾਅ ਜਾਂ ਵਿਰੋਧ ਕਰਨ ਦਾ ਹੱਕ ਸਿਰਫ ਉਹਨਾਂ ਕੋਲ ਹੀ ਹੈ ਜੋ ਪੰਥ ਵਿੱਚ ਪੰਥਕ ਹੋ ਕੇ ਵਿਚਰ ਰਹੇ ਹਨ। ਪਰ ਆਪਾਂ ਕੁਝ ਸਵਾਲ ਜੋ ਆਮ ਪੰਜਾਬੀਆਂ ਦੇ ਮਨਾਂ ਵਿੱਚ ਪੈਦਾ ਹੋ ਰਹੇ ਹਨ, ਉਹਨਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਤਾਂ ਜ਼ਰੂਰ ਕਰਾਂਗੇ। ਪਿਛਲੇ ਦਿਨੀ ਦੋਸਤੋ ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਦੇ ਉੱਪਰ ਹਾਜ਼ਰ ਹੋਏ। ਰਣਜੀਤ ਸਿੰਘ ਢੱਡਰੀਆਂ ਵਾਲੇ, ਕੀ ਕਿਹਾ ਜਾਵੇ ਉਹਨਾਂ ਬਾਰੇ? ਪਹਿਲਾਂ ਤਾਂ ਉਹ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਹੁੰਦੇ ਸਨ ਅਤੇ ਫਿਰ ਸੰਤ ਬਾਬਾ ਰਣਜੀਤ ਸਿੰਘ ਅਤੇ ਪਿੱਛੇ ਜਿਹੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ। ਪੰਜ ਛੇ ਸਾਲ ਪਹਿਲੇ ਉਹਨਾਂ ਦਾ ਦਮਦਮੀ ਟਕਸਾਲ ਦੇ ਨਾਲ ਕੁਝ ਗੱਲਾਂ ਕਰਕੇ ਟਕਰਾਅ ਹੋ ਗਿਆ ਸੀ। ਉਹਨਾਂ ਦੀ ਨੁਕਤਾਚੀਨੀ ਨੂੰ ਪੰਥ ਵਿਰੋਧੀ ਮੰਨਿਆ ਗਿਆ ਅਤੇ ਉਹਨਾਂ ਦਾ ਪੰਥਕ ਧਿਰਾਂ ਵੱਲੋਂ ਵਿਰੋਧ ਕਰਨਾ ਸ਼ੁਰੂ ਹੋ ਗਿਆ। ਪੇਸ਼ੇ ਵਜੋਂ ਦੋਸਤੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹ ਕਥਾਵਾਚਕ ਪ੍ਰਚਾਰਕ ਬਣ ਕੇ ਵਿਚਰਦੇ ਰਹੇ ਸਨ। ਉਹਨਾਂ ਦੇ ਦੀਵਾਨਾਂ ਦਾ ਦੋਸਤੋ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ ਟਕਸਾਲੀਆਂ ਵੱਲੋਂ। ਪੰਜ ਛੇ ਸਾਲ ਦੇ ਵਿਰੋਧ ਤੋਂ ਬਾਅਦ ਹੁਣ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਫਿਰ ਦੁਬਾਰਾ ਧਰਮ ਪ੍ਰਚਾਰ ਕਰਨ ਅਤੇ ਦੀਵਾਨਾਂ ਦੀ ਲਾਉਣ ਦੀ ਇਜਾਜ਼ਤ ਫਿਰ ਤੋਂ ਦੇ ਦਿੱਤੀ ਗਈ ਹੈ। ਹੁਣ ਕੋਈ ਵੀ ਪੰਥਕ ਧਿਰ ਉਹਨਾਂ ਦੇ ਪ੍ਰੋਗਰਾਮਾਂ ਅਤੇ ਦੀਵਾਨਾਂ ਦਾ ਵਿਰੋਧ ਨਹੀਂ ਕਰੇਗੀ। ਦੋਸਤੋ, ਪਹਿਲਾਂ ਜੋ ਕੁਝ ਹੋਇਆ ਉਹ ਸੁਣਦੇ ਹਾਂ, ਫਿਰ ਪੰਥ ਅਤੇ panthak ekta ਬਾਰੇ ਵੀ ਕੁਝ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ।
ਪਿਛਲੇ ਸਮੇਂ ਦੇ ਵਿੱਚ ਕੀਤੀਆਂ ਕੁਝ ਬਿਆਨੀਆਂ, ਉਹਦੀ ਤੁਸੀਂ ਗਲਤੀ ਸਵੀਕਾਰ ਕਰਦੇ ਹੋ? ਹਾਂਜੀ, ਬਿਲਕੁਲ। Bhai Ranjit Singh dhadrian wale, ਇਹਨਾਂ ਨੇ ਆਪਣੀ ਪਿਛਲੇ ਗਲਤ ਬਿਆਨੀਆਂ ਦੀ ਪੰਥ ਪਾਸੋਂ, shri Akal Takht Sahib ਪਾਸੋਂ ਮਾਫੀ ਮੰਗੀ ਹੈ। ਤੁਹਾਨੂੰ ਹੁਣ ਕੁਝ ਹਦਾਇਤਾਂ ਨੇ। ਗੁਰੂ ਕੇ ਸਰੋਵਰਾਂ ਦੇ ਵਿਰੁੱਧ ਕਦੀ ਵੀ ਕੋਈ ਬਿਆਨੀ ਨਾ ਕੀਤੀ ਜਾਵੇ। ਗੁਰੂ ਪ੍ਰਤੀ ਸ਼ਰਧਾ ਭਾਵਨਾ ਪੈਦਾ ਕਰਨ ਵਾਲੀਆਂ ਸਾਖੀਆਂ ਅਤੇ ਗੁਰ ਇਤਿਹਾਸ ਸੁਣਾਇਆ ਜਾਵੇ ਅਤੇ ਕਿਸੇ ਵੀ ਜਥੇਬੰਦੀ ਦੇ ਖਿਲਾਫ ਕੋਈ ਨਿੱਜੀ ਟਿੱਪਣੀਆਂ ਨਾ ਕੀਤੀਆਂ ਜਾਣ। ਇਹਨਾਂ ਦੇ ਪ੍ਰਚਾਰ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਲੱਗੀ ਰੋਕ ਹੈ, ਜੇ ਇਹ ਜੋ ਉੱਪਰ ਇਹਨਾਂ ਨੂੰ ਹੁਕਮ ਕੀਤਾ ਹੈ ਉਹਨੂੰ ਪ੍ਰਵਾਨ ਕਰਦੇ ਹੋ ਤੁਸੀਂ? ਸਤ ਵਚਨ। ਇਹਨਾਂ ਨੇ ਹਰ ਗੱਲ ਨੂੰ ਪ੍ਰਵਾਨ ਕੀਤਾ ਹੈ। ਇਸ ਲਈ ਇਹਨਾਂ ਦੇ ਪ੍ਰਚਾਰ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਰੋਕ ਉੱਤੇ ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਇਹਨਾਂ ਦੇ ਪ੍ਰਚਾਰ ਉੱਤੇ ਲੱਗੀ ਰੋਕ ਹਟਾਈ ਜਾਂਦੀ ਹੈ।
ਦੋਸਤੋ, ਇਹਨਾਂ ਨੇ ਇਹ ਸਭ ਕੁਝ ਪੰਥ ਅਤੇ panthak ekta ਦੇ ਨਾਂ ਹੇਠ ਕੀਤਾ, ਪਰ ਦੋਸਤੋ, ਜਿਨ੍ਹਾਂ ਗੱਲਾਂ ਕਰਕੇ ਇਹਨਾਂ ਦਾ ਵਿਰੋਧ ਸੀ ਉਹ ਤਾਂ ਅੱਜ ਵੀ ਉਵੇਂ ਹੀ ਕਾਇਮ ਹਨ। ਮੈਂ ਉਸ ਵੇਲੇ ਗਲਤ ਕਹਿ ਰਿਹਾ ਸਾਂ, ਇਹੋ ਜਿਹਾ ਕੁਝ ਵੀ ਇਹਨਾਂ ਨੇ ਉਸ ਵੇਲੇ ਨਹੀਂ ਕਿਹਾ ਜਦੋਂ ਇਹ ਅਕਾਲ ਤਖਤ ਸਾਹਿਬ ਦੇ ਉੱਪਰ ਹਾਜ਼ਰ ਹੋਏ। ਇਹਨਾਂ ਨੇ ਦਸਮ ਗ੍ਰੰਥ ਦੇ ਵਿਰੋਧ ਅਤੇ ਸਰੋਵਰਾਂ ਦੇ ਇਸ਼ਨਾਨ ਆਦਿ ਦਾ ਮਜ਼ਾਕ ਬਣਾਉਣਾ, ਸਿੱਖ ਸੰਸਥਾਵਾਂ ਅਤੇ ਉਹਨਾਂ ਦੇ ਪ੍ਰਬੰਧਕਾਂ ਸੰਤਾਂ ਨੂੰ ਪੁਜਾਰੀ, ਪਖੰਡੀ ਆਦਿ ਕਹਿਣਾ ਅਤੇ ਪਖੰਡੀਆਂ ਦਾ ਇਹਨਾਂ ਸੰਸਥਾਵਾਂ ਦੇ ਉੱਪਰ ਕਬਜ਼ਾ, ਬਹੁਤ ਸਾਰੇ ਕਿੰਤੂ ਪਰੰਤੂ ਸਨ, ਪਰ ਹੁਣ ਸਭ ਕੁਝ ਗੋਲ-ਮੋਲ ਹੀ ਕਰ ਦਿੱਤਾ ਗਿਆ ਹੈ। ਕਿਉਂ ਕਿਉਂ ਦੋਵੇਂ ਧਿਰਾਂ ਝੁਕੀਆਂ, ਉਸ ਬਾਰੇ ਅੱਗੇ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਇਹਨਾਂ ਨੇ ਇਹ ਸਾਰਾ ਖੇਲ ਕੀਤਾ ਹੈ ਧਰਮ ਦੇ ਨਾਂ ਹੇਠ। ਪੰਥ, panthak ekta ਇਹੋ ਦੁਹਾਈ ਦੋਵੇਂ ਧਿਰਾਂ ਦੇ ਰਹੀਆਂ ਸਨ। ਦੋਸਤੋ, ਪੰਥ ਪੰਥ ਕੀ ਹੈ, ਜਰਾ ਸੋਚੀਏ ਤਾਂ ਖਿਆਲ ਆਉਂਦਾ ਹੈ ਕਿ ਸਿੱਖਾਂ ਲਈ ਪੰਥ ਦਾ ਮਤਲਬ ਸਿੱਖੀ ਆਸਥਾ ਵਾਲੇ, ਸਿੱਖੀ ਸਰੂਪ ਧਾਰਨ ਕੀਤੇ ਹੋਏ ਲੋਕਾਂ ਦਾ ਸਮੂਹ, ਜਿਹੜੇ ਕੇਸ ਗੁਰੂ ਕੀ ਮੋਹਰ ਹਨ ਉਸ ਦੇ ਧਾਰਨੀ ਹਨ, ਸਿੱਖੀ ਰੀਤੀ ਰਿਵਾਜਾਂ ਨੂੰ ਫੋਲੋ ਕਰਦੇ ਹਨ। ਇਹੋ ਜਿਹੇ ਲੋਕਾਂ ਦਾ ਸਮੂਹ ਹੀ ਪੰਥ ਕਿਹਾ ਜਾ ਸਕਦਾ ਹੈ। ਅਜਿਹੇ ਲੋਕਾਂ ਦਾ ਸਮੂਹ ਜਿਨ੍ਹਾਂ ਦੀ ਆਸਥਾ ਗੁਰੂ ਘਰ, ਦਸਾਂ ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਹੁੰਦੀ ਹੈ। ਪਰ ਦੋਸਤੋ, ਅੱਜ ਜਦੋਂ ਪੰਥ ਦੀ ਗੱਲ ਕੀਤੀ ਜਾਂਦੀ ਹੈ ਤਾਂ ਇਸ ਵਿੱਚ ਸਿਆਸਤ ਪੂਰਨ ਰੂਪ ਉੱਪਰ ਭਾਰੂ ਹੁੰਦੀ ਹੈ ਧਰਮ ਦੇ ਉੱਪਰ। ਪੰਥ, ਪੰਥਕ ਹਿੱਤਾਂ ਦਾ ਰਾਖਾ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਕਿਸੇ ਹੋਰ ਨੂੰ ਪੰਥਕ ਅਗਵਾਈ ਦੇਣ ਦੇ ਹੱਕ ਵਿੱਚ ਹੈ ਹੀ ਨਹੀਂ। ਸਿੱਖ ਸੰਸਥਾਵਾਂ ਉੱਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕਬਜ਼ਾ ਹੈ। ਦੋਸਤੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ shri Akal Takhat Sahib ਦੇ ਜਥੇਦਾਰ ਦੀ ਨਿਯੁਕਤੀ ਹੋਵੇ ਜਾਂ ਕੋਈ ਹੋਰ ਸੰਸਥਾਵਾਂ ਦੇ ਵਿੱਚ ਨਿਯੁਕਤੀਆਂ, ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਪੂਰਾ ਦਖਲ ਹੁੰਦਾ ਹੈ। ਇੰਜ ਹੁਣ ਪੰਥ ਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਵੋਟਰ ਸਮਰਥਕ ਉਹ ਹੀ ਬਣ ਕੇ ਰਹਿ ਗਿਆ ਹੈ, ਬਸ ਉਹੀ ਪੰਥਕ ਮੰਨਿਆ ਜਾਂਦਾ ਹੈ ਦੋਸਤੋ, ਜੋ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟ ਕਰਦਾ ਹੈ। ਕਾਂਗਰਸ ਪਾਰਟੀ ਹੋਵੇ ਜਾਂ ਆਮ ਆਦਮੀ ਪਾਰਟੀ ਜਾਂ ਭਾਜਪਾ ਵਾਲੇ, ਇਹਨਾਂ ਦਲਾਂ ਵਿੱਚ ਵਿਚਰਨ ਵਾਲੇ ਅੰਮ੍ਰਿਤਧਾਰੀ ਸਿੱਖ ਤੱਕ ਪੰਥ ਦਾ ਹਿੱਸਾ ਨਹੀਂ ਮੰਨੇ ਜਾਂਦੇ। ਦੋਸਤੋ, ਜੇ ਉਹਨਾਂ ਨੂੰ ਰੋ ਪਿੱਟ ਕੇ ਪੰਥ ਦਾ ਹਿੱਸਾ ਮੰਨ ਵੀ ਲਿਆ ਜਾਂਦਾ ਹੈ ਤਾਂ ਉਹਨਾਂ ਨੂੰ ਪੰਥਕ ਦਾ ਬਿਲਕੁਲ ਵੀ ਨਹੀਂ ਮੰਨਿਆ ਜਾਂਦਾ। ਪੰਥ ਹਿਤੈਸ਼ੀ ਵੀ ਉਹਨਾਂ ਨੂੰ ਮੰਨਿਆ ਨਹੀਂ ਜਾਂਦਾ। ਪੰਥ ਦੇ ਦਰਦੀ, ਪੰਥ ਦੇ ਹਿਤੈਸ਼ੀ ਹੋਣ ਦਾ ਹੱਕ ਸਿਰਫ ਅਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੋਲ ਹੀ ਰਾਖਵਾਂ ਹੈ। ਹੁਣ ਜਦੋਂ Ranjit Singh Dhadrianwale Akal Takhat Sahib ਦੇ ਉੱਪਰ ਹਾਜ਼ਰ ਹੋ ਗਏ ਹਨ ਅਤੇ ਟਕਸਾਲੀਆਂ ਦੀ ਉਹਨਾਂ ਨੇ ਸਰਪ੍ਰਸਤੀ ਪ੍ਰਵਾਨ ਕਰ ਲਈ ਹੈ, ਤਾਂ ਹੁਣ ਉਹ ਵੀ ਪੰਥ ਦਾ ਹਿੱਸਾ ਹੋ ਗਏ ਹਨ, ਪੰਥਕ ਸ਼ਖਸੀਅਤ ਹੋ ਗਏ ਹਨ।
ਸਾਡੇ ਲਈ ਸਾਰੇ ਇੱਕੋ ਜਿਹੇ ਹੈ, ਅਸੀਂ ਸਭ ਦਾ ਹੀ ਸਤਿਕਾਰ ਕਰਦੇ ਹਾਂ। ਜਿੱਥੇ ਕੋਈ ਗਲਤ ਹੁੰਦਾ ਰਿਹਾ ਉਹਦੇ ਬਾਰੇ ਅਸੀਂ ਟਿੱਪਣੀ ਵੀ ਕਰਦੇ ਰਹੇ ਹਾਂ, ਚਾਹੇ ਉਹ ਕੋਈ ਪਾਰਟੀ ਹੋਵੇ। ਅਸੀਂ ਕਦੇ ਨਾ ਪਾਰਟੀਆਂ ਨਾਲ ਜੁੜੇ ਹਾਂ, ਨਾ ਜੁੜਨਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਕੀਤਾ ਹੈ। ਸੋ ਆਹ ਵੀ ਚੰਗਾ ਲੱਗਾ, ਅਕਾਲ ਤਖਤ ਮਹਾਨ ਹੈ, ਉੱਥੇ ਅੱਗੇ ਜਾ ਕੇ ਝੁਕਿਆ ਤੇ ਮੈਨੂੰ ਬੜਾ ਚੰਗਾ ਲੱਗਿਆ, ਮੈਨੂੰ ਅੰਦਰੋਂ ਸਕੂਨ ਆਇਆ। ਮੈਨੂੰ ਨਹੀਂ ਪਤਾ ਤੁਸੀਂ ਕੀ ਸੋਚਦੇ ਹੋ, ਪਰ ਮੇਰੇ ਮਨ ਨੂੰ ਬਹੁਤ ਚੰਗਾ ਲੱਗਾ। ਹੁਣ ਮੈਂ ਕਰ ਸਕਦਾ ਤੇ ਚੰਗੀ ਗੱਲ ਹੈ, ਮੈਂ ਕਰ ਲਵਾਂਗਾ, ਨਹੀਂ ਕਰ ਸਕਾਂਗਾ ਤੇ ਆਪਣੇ ਮਨ ਤੇ ਤਾਂ ਕੰਮ ਦਿਨ ਰਾਤ ਕਰ ਹੀ ਦਿਆਂ।
ਦੋਸਤੋ, ਬਹੁਤ ਸਾਰੀਆਂ ਧਿਰਾਂ ਦਾ ਮੰਨਣਾ ਹੈ ਕਿ ਇਸ ਪਿੱਛੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੀ ਦਿਮਾਗ ਹੈ, ਇਹ ਜੋ ਸਭ ਕੁਝ ਹੋਇਆ ਹੈ ਮੁਆਫੀ ਦੇ ਨਾਂ ਉੱਪਰ। ਦੋਸਤੋ, ਕਿਤੇ ਇਹ ਕਦਮ ਉਸ ਵਰਗਾ ਤਾਂ ਨਹੀਂ ਜਿਵੇਂ ਪਹਿਲੇ ਸਿਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਗਈ ਸੀ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ ਬਹੁਤ ਬੁਰੀ ਤਰ੍ਹਾਂ ਨਕਾਰੇ ਜਾ ਚੁੱਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਲ ਅੱਜ ਵੀ ਦੋਸਤੋ ਸਿੱਖ ਸੰਸਥਾਵਾਂ ਉੱਪਰ ਪੂਰੀ ਤਰ੍ਹਾਂ ਕੰਟਰੋਲ ਹੈ। ਦੋਸਤੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਟੇਜਾਂ ਰਾਹੀਂ ਕਈ ਪ੍ਰਚਾਰਕ ਆਪਣਾ ਕੰਮ ਧੰਦਾ ਚਲਾ ਰਹੇ ਹਨ। ਜੀ ਹਾਂ ਦੋਸਤੋ, ਬੇਸ਼ੱਕ ਇਹ ਗੱਲ ਤੁਹਾਨੂੰ ਬਹੁਤ ਅਜੀਬ ਲੱਗੇਗੀ, ਪਰ ਪਰ ਇਹ ਪ੍ਰਚਾਰਕ ਪੰਥ ਪ੍ਰਵਾਨਿਤ ਸਟੇਜਾਂ ਉਹਨਾਂ ਤੋਂ ਪ੍ਰਚਾਰ ਕਰਦੇ ਹਨ ਅਤੇ ਚੰਗੀ ਮਾਇਆ ਬਟੋਰਦੇ ਹਨ। ਦੋਸਤੋ, ਇਹ ਕਈ ਸਾਲਾਂ ਵਿੱਚ ਹੀ ਕਰੋੜਾਂ ਵਿੱਚ ਖੇਡਣ ਲੱਗ ਪੈਂਦੇ ਹਨ। ਬਹੁਤ ਸਾਰੇ ਪ੍ਰਚਾਰਕ, ਢਾਡੀ, ਕਥਾਵਾਚਕ ਇਹ ਕਰੋੜਪਤੀ ਬਣ ਚੁੱਕੇ ਹਨ। Bhai Ranjit Singh Dhadrian wale ਇਹਨਾਂ ਕੋਲ ਵੀ ਦੱਸਦੇ ਹਨ ਕਿ ਸਾਢੇ ਤਿੰਨ ਸੌ ਕਰੋੜ ਤੋਂ ਲਗਭਗ ਉਸ ਤੋਂ ਵੀ ਵੱਧ ਚੱਲ ਅਚਲ ਸੰਪਤੀ ਹੈ। ਬੇਸ਼ੱਕ ਉਹ ਇਸ ਨੂੰ ਸਭ ਨੂੰ ਪੰਥ ਦਾ, ਜੀ ਹਾਂ, ਪੰਥ ਲਈ, ਪੰਥ ਵਾਸਤੇ ਕਹੀ ਜਾਣ, ਪਰ ਸੱਚ ਕੀ ਹੈ ਇਹ ਤੁਹਾਡੇ ਉੱਪਰ ਛੱਡਦੇ ਹਾਂ, ਆਪਾਂ ਕੋਈ ਕਮੈਂਟ ਨਹੀਂ ਕਰਦੇ, ਇਸ ਨੂੰ ਲੋਕਾਂ ਉੱਪਰ ਹੀ ਛੱਡ ਦੇਣਾ ਚੰਗਾ ਹੈ। ਦੋਸਤੋ, ਇੱਥੇ ਹੀ ਬਸ ਨਹੀਂ, ਇਹਨਾਂ ਕੋਲ ਦੇਸ਼ ਹੀ ਨਹੀਂ ਵਿਦੇਸ਼ਾਂ ਵਿੱਚ ਵੀ ਬਹੁਤ ਕੁਝ ਹੈ। ਦੋਸਤੋ, ਗੁਰਦੁਆਰਿਆਂ ਉੱਪਰ ਕਬਜ਼ਿਆਂ ਲਈ ਗੋਲੀਆਂ ਤੱਕ ਚੱਲਦੀਆਂ ਹਨ। ਤੁਸੀਂ ਅਕਸਰ ਇਹ ਘਟਨਾਵਾਂ ਸੁਣਦੇ ਹੀ ਹੋਣੇ। ਕਿਉਂ, ਕਾਰਨ ਕੀ ਹੁੰਦਾ ਹੈ, ਤੁਸੀਂ ਸਿਆਣੇ ਹੋ, ਆਪ ਹੀ ਸਮਝ ਜਾਵੋਗੇ। ਦੋਸਤੋ, ਰਣਜੀਤ ਸਿੰਘ ਢੱਡਰੀਆਂ ਬਾਰੇ ਦੱਸਦੇ ਹਨ ਕਿ ਪੰਜ ਛੇ ਲੱਖ ਦੇ ਕਰੀਬ ਉਹਨਾਂ ਦੇ ਫੋਲੋਅਰਸ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਉਮੀਦ ਹੈ ਕਿ ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਜਦੋਂ ਉਹਨਾਂ ਨੂੰ ਮੁੜ ਤੋਂ ਪੰਥ ਵਿੱਚ ਪ੍ਰਵਾਨਗੀ ਦਵਾ ਦੇਵੇਗਾ ਅਕਾਲੀ ਦਲ, ਤਾਂ ਉਸ ਤੋਂ ਬਾਅਦ ਇਹਨਾਂ ਦੇ ਫੋਲੋਅਰ ਉਹਨਾਂ ਦੇ ਵੋਟਰ ਹੋ ਹੀ ਜਾਣਗੇ। ਬਹੁਤੇ ਨਹੀਂ ਤਾਂ ਦੋਸਤੋ ਪੰਜਾਹ ਪਰਸੈਂਟ ਵੀ ਜੇ ਪੰਥ ਦੇ ਨਾਂ 'ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੋਟਰ ਬਣ ਜਾਂਦੇ ਹਨ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਹੱਲ ਹੋ ਜਾਂਦਾ ਹੈ, ਉਹਨਾਂ ਦੀ ਕਾਰਵਾਈ ਸਫਲ ਹੋ ਜਾਂਦੀ ਹੈ। ਫਿਰ ਦੋਸਤੋ ਕੀ ਫਰਕ ਪੈਂਦਾ ਹੈ ਭਾਈ ਰਣਜੀਤ ਸਿੰਘ ਢੱਡੀਆਂ ਵਾਲਿਆਂ ਦੇ ਪਿਛਲੇ ਸਮੇਂ ਵਿੱਚ ਸਿੱਖ ਸਿਧਾਂਤਾਂ ਦੇ ਉੱਪਰ ਲਏ ਗਏ ਵਿਵਾਦਿਤ ਸਟੈਂਡਾਂ ਦਾ? ਉਹਨਾਂ ਉੱਪਰ ਤਾਂ ਹਾਲੇ ਵੀ ਕੁਝ ਵੀ ਸਾਫ਼ ਨਹੀਂ ਹੋਇਆ ਹੈ। ਉਹਨਾਂ ਨੇ ਵੀ ਦਸ਼ਮੇਸ਼ ਪਿਤਾ ਦਾ ਨਾਂ ਲੈਂਦੇ ਹੋਏ ਆਪਣੀਆਂ ਪਿਛਲੀਆਂ ਗੱਲਾਂ ਉੱਪਰ ਮਿੱਟੀ ਪਾ ਦਿੱਤੀ ਹੈ। ਜਦੋਂ ਕਿ ਪਹਿਲਾਂ ਪਹਿਲਾਂ ਕੀ ਹੁੰਦਾ ਸੀ ਦੋਸਤੋ, ਗੁਰੂ ਦੇ ਮਾਨ ਅਪਮਾਨ ਲਈ ਮਰਨ ਮਿਟਾਉਣ ਤੱਕ ਲੋਕ ਚਲੇ ਜਾਂਦੇ ਸਨ, ਖਾਸ ਕਰਕੇ ਅੰਮ੍ਰਿਤਧਾਰੀ ਸਿੱਖ। ਪਰ ਹੁਣ ਹੁਣ ਸਾਰੇ ਚੁੱਪ ਹਨ। ਦੋਸਤੋ, ਇਹੀ ਜਿਹੀਆਂ ਗੱਲਾਂ ਕਰਕੇ ਹੀ ਹੁਣ ਸਿੱਖਾਂ ਵਿੱਚੋਂ ਬਹੁਤਿਆਂ ਦਾ ਇਹਨਾਂ ਉੱਪਰੋਂ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ ਹੈ। ਸਿੱਖ ਵੋਟਰ ਹੀ ਪੰਥਕ ਕਹੀ ਜਾਂਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਉਸ ਤੋਂ ਦੂਰ ਹੁੰਦੇ ਜਾ ਰਹੇ ਹਨ। ਦੋਸਤੋ, ਧਾਰਮਿਕ ਅਤੇ ਸਿਆਸੀ ਅਗਵਾਈ ਕਰਨ ਵਾਲੇ ਲੋਕ ਬੜੇ ਹੀ ਸ਼ਾਤਰ ਹੁੰਦੇ ਹਨ। ਹਰ ਕਿਸੇ ਕੋਲ ਯੂ ਟਰਨ ਲੈਣ ਲਈ ਇੱਕ ਚੰਗਾ ਬਹਾਨਾ ਹੁੰਦਾ ਹੈ। ਇਹਨਾਂ ਨੇ ਵੀ ਕਿਹਾ ਹੈ ਕਿ ਪੰਜਾਬ ਨੂੰ, ਸਿੱਖਾਂ ਨੂੰ ਧਰਮ ਪ੍ਰਚਾਰ ਅਤੇ ਧਰਮ ਪ੍ਰਚਾਰਕਾਂ ਦੀ ਲੋੜ ਹੈ, ਕਿਉਂਕਿ ਲੋਕ ਪੰਜਾਬ ਵਿੱਚ ਅਤੇ ਹੋਰ ਬਾਕੀ ਥਾਂ ਵੀ ਬੜੇ ਵੱਡੇ ਪੱਧਰ ਉੱਪਰ ਈਸਾਈ ਬਣਦੇ ਜਾ ਰਹੇ ਹਨ। ਆਜੋ ਜਰਾ ਇਹਨਾਂ ਦਾ ਬਿਆਨ ਇੱਕ ਵਾਰੀ ਸੁਣਦੇ ਹਾਂ।
ਆ ਯੂਪੀ ਦੇ ਵਿੱਚ ਪਤਾ ਲੱਗਾ ਤਿੰਨ ਹਜ਼ਾਰ ਇਕੱਠਾ ਸਿੱਖ ਇੱਕੇ ਜਗ੍ਹਾ ਤਿੰਨ ਹਜ਼ਾਰ ਸਿੱਖ ਈਸਾਈ ਬਣਿਆ ਇੱਕੇ ਟਾਈਮ ਤੇ। ਤਿੰਨ ਹਜ਼ਾਰ ਸਿੱਖਾਂ ਨੇ ਧਰਮ ਪਰਿਵਰਤਨ ਕੀਤਾ। ਤੇ ਪੰਜਾਬ ਦੇ ਵਿੱਚ ਵੀ ਇਹ ਲਹਿਰ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਆਪਾਂ ਨੂੰ ਪਤਾ। ਤੇ ਕਈ ਵਾਰੀ ਇਕੱਠਾਂ ਨੂੰ ਇਕੱਠ ਕੱਟਦੇ ਆ।
ਵੇਖਦੀ ਏ ਪਬਲਿਕ ਵੀ ਯਾਰ ਇੰਨੇ ਲੋਕ ਨੇ ਇੱਧਰ ਨੂੰ ਲੱਗੇ ਨੇ, ਆਓ ਆਪਾਂ ਵੀ ਲੱਗੀਏ।
ਦੋਸਤੋ, ਇਹ ਕੀ ਕਰਨਗੇ? ਜਿਹੜੇ ਪਹਿਲੇ ਤੋਂ ਹੀ ਸਿੱਖੀ ਨਾਲ ਜੁੜੇ ਹੋਏ ਹਨ, ਸਿੱਖ ਪਰਿਵਾਰਾਂ ਵਿੱਚ ਪੈਦਾ ਹੋਏ ਹਨ, ਉਹਨਾਂ ਨੂੰ ਹੀ ਅੰਮ੍ਰਿਤ ਛਕਾ ਕੇ ਕਹਿਣਗੇ ਕਿ ਅਸੀਂ ਹਜ਼ਾਰਾਂ ਲੋਕ ਸਿੱਖ ਬਣਾ ਦਿੱਤੇ ਹਨ, ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਸਿੱਖ ਬਣਾ ਦਿੱਤਾ ਗਿਆ ਹੈ, ਇੰਨੇ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੋੜਿਆ ਹੈ। ਇਸ ਨੂੰ ਇਹ ਆਪਣੀ ਪ੍ਰਾਪਤੀ ਦੱਸਣਗੇ। ਪਰ ਦੋਸਤੋ, ਧਰਮ ਪਰਿਵਰਤਨ, ਸਮਾਜ ਦਾ ਜਿਹੜਾ ਵਰਗ ਧਰਮ ਪਰਿਵਰਤਨ ਕਰਦਾ ਹੈ, ਉਸ ਤੱਕ ਕੀ ਇਹ ਅਸਲ ਵਿੱਚ ਪਹੁੰਚ ਕਰਨਗੇ? ਇਹ ਵੇਖਣ ਵਾਲੀ ਗੱਲ ਹੋਵੇਗੀ। ਦੋਸਤੋ, ਉਹ ਵਰਗ ਕਦੇ ਉਹ ਵਰਗ ਹਿੰਦੂ ਸਮਾਜ ਦਾ ਹਿੱਸਾ ਹੁੰਦਾ ਸੀ। ਬ੍ਰਾਹਮਣ ਦੇ ਪ੍ਰਤੀ ਨਫ਼ਰਤ ਵਧਾ ਕੇ ਉਹਨਾਂ ਨੂੰ ਹਿੰਦੂ ਸਮਾਜ ਉੱਪਰੋਂ ਤੋੜਿਆ ਗਿਆ ਸ਼ਿਕਾਰ ਕਰਨ ਲਈ। ਦੋਸਤੋ, ਸ਼ਿਕਾਰ ਕਰਨ ਲਈ ਉਹ ਵਰਗ ਤਿਆਰ ਸੀ, ਪਰ ਸਿੱਖਾਂ ਨਾਲੋਂ ਵੱਧ ਫਾਇਦਾ ਉਹਨਾਂ ਨੂੰ ਕ੍ਰਿਸਚਨ ਬਣਨ ਵਿੱਚ ਲੱਗਾ ਤਾਂ ਉਹ ਸਿੱਖੀ ਦੀ ਥਾਂ ਈਸਾਈ ਵੱਲ ਚਲੇ ਗਏ। ਹੌਲੀ ਹੌਲੀ ਦੋਸਤੋ, ਹੁਣ ਇਹਨਾਂ ਦੀ ਇਹ ਕੰਡੀਸ਼ਨ ਹੋ ਚੁੱਕੀ ਹੈ ਕਿ ਇਹ ਵਰਗ ਸਰਦਾਰੀ ਭਾਲਦਾ ਹੈ। ਸਰਦਾਰੀ ਭਾਲਦਾ ਇਹ ਵਰਗ ਕੀ ਸਿੱਖ ਬਣਨ ਦੇ ਉੱਪਰ ਸਰਦਾਰੀ ਪ੍ਰਾਪਤ ਕਰ ਲਵੇਗਾ? ਸੋਚਣ ਵਾਲੀ ਗੱਲ ਹੈ। ਸਮਾਜ ਤਾਂ ਸਾਡਾ ਦੋਸਤੋ ਉਵੇਂ ਹੀ ਚੱਲ ਰਿਹਾ ਹੈ, ਤਕੜੇ ਦੀ ਸਰਦਾਰੀ, ਜ਼ਮੀਨਾਂ ਦੇ ਸਿਰ ਉੱਪਰ ਸਰਦਾਰੀ, ਜਾਂ ਫਿਰ ਦੋਸਤੋ ਦੌਲਤਾਂ ਦੇ ਸਿਰਾਂ ਉੱਪਰ ਸਰਦਾਰੀ। ਨਹੀਂ ਤਾਂ ਫਿਰ ਦੋਸਤੋ ਇੱਕ ਹੋਰ ਵਰਗ ਬਚਦਾ ਹੈ, ਜਿਵੇਂ ਅਫਗਾਨਿਸਤਾਨ, ਸੀਰੀਆ ਵਿੱਚ ਚੱਲਦਾ ਹੈ ਕੱਟ ਵੱਢ ਕਰਕੇ ਉਹ ਸਰਦਾਰੀ। ਤੁਸੀਂ ਕੀ ਸੋਚਦੇ ਹੋ ਦੋਸਤੋ, ਇਹੋ ਜਿਹੇ ਗੰਭੀਰ ਵਿਸ਼ੇ ਉੱਪਰ ਇਹ ਕੋਈ ਸਿਆਣਾ ਕਦਮ ਚੁੱਕ ਸਕਣਗੇ? ਦੋਸਤੋ, ਜੇ ਉਹਨਾਂ ਨੂੰ ਈਸਾਈ ਬਣਨ ਤੋਂ ਰੋਕਣਾ ਹੈ ਤਾਂ ਬਹੁਤ ਸਾਰੇ ਪੁਆਇੰਟਸ ਉੱਪਰ ਕੰਮ ਕਰਨਾ ਪਵੇਗਾ। ਆਪਣਿਆਂ ਵਿੱਚ ਵੀ ਕਈ ਸੁਧਾਰ ਕਰਨੇ ਹੀ ਪੈਣਗੇ। ਕੀ ਸਾਡੇ ਆਪਣੇ ਕੀ ਆਪਣੇ ਤੁਹਾਡੀ ਕੋਈ ਗੱਲ ਮੰਨਣਗੇ? ਸੋਚਣ ਵਾਲੀ ਗੱਲ ਹੈ ਦੋਸਤੋ। ਬਾਕੀ ਅੰਤ ਵਿੱਚ ਦੋਸਤੋ, shri Akal Takhat Sahib, ਉਹਨਾਂ ਦੀ ਸਰਵਉੱਚਤਾ ਤੋਂ ਕੋਈ ਮੁਨਕਰ ਹੋ ਹੀ ਨਹੀਂ ਸਕਦਾ। ਸਿੱਖ ਸੰਸਥਾਵਾਂ ਦਾ ਇਸਤੇਮਾਲ ਸਿੱਖੀ ਦੇ ਪ੍ਰਚਾਰ ਲਈ, ਸਿੱਖੀ ਲਈ ਹੀ ਹੋਣਾ ਚਾਹੀਦਾ ਹੈ। ਰਾਜਨੀਤਿਕ ਪਾਰਟੀਆਂ ਲਈ ਇਸ ਦਾ ਇਸਤੇਮਾਲ ਸੰਗਤ, ਆਮ ਸਿੱਖ ਸੰਗਤ ਸਮਝ ਹੀ ਜਾਂਦੀ ਹੈ ਕੀ ਕੁਝ ਹੋ ਰਿਹਾ ਹੈ। ਬਾਕੀ ਰਹੀ ਦੋਸਤੋ Ranjit Singh Dhadrianwale, ਉਹ ਰਾੜਾ ਸਾਹਿਬ ਸੰਪਰਦਾਇ ਨਾਲ ਜੁੜੇ ਸਨ ਬਚਪਨ ਵਿੱਚ, ਫਿਰ ਉਹ ਸੰਤ ਬਣੇ, ਫਿਰ ਬਾਬਾ ਬਣੇ, ਫਿਰ ਪ੍ਰਚਾਰਕ ਬਣੇ ਅਤੇ ਫਿਰ ਤਰਕਸ਼ੀਲ ਵੀ ਬਣੇ। ਪਰ ਧਰਮ ਦੇ ਖਿੱਤੇ ਵਿੱਚ ਦੋਸਤੋ, ਧਰਮ ਤਾਂ ਠੀਕ ਹੈ, ਪਰ ਧਰਮ ਦੇ ਖਿੱਤੇ ਵਿੱਚ ਪ੍ਰਮੁੱਖਤਾ ਵਿਸ਼ਵਾਸ ਨੂੰ ਦਿੱਤੀ ਜਾਂਦੀ ਹੈ। ਕੀ ਇਹ ਜੋ ਆਪਣਾ ਉਦੇਸ਼ ਦੱਸ ਰਹੇ ਹਨ, ਕੀ ਇਹ ਉਸ ਵਿੱਚ ਸਫਲ ਹੋਣਗੇ? ਪੰਜਾਬ ਦਾ ਹੋ ਰਿਹਾ ਈਸਾਈਕਰਨ ਕੀ ਇਹ ਰੋਕ ਸਕਣਗੇ? ਦੋਸਤੋ, ਅਸੀਂ ਭਾਵੇਂ ਸੌ ਗੱਲਾਂ ਕਰੀਏ, ਪਰ ਹਮੇਸ਼ਾ ਤੋਂ ਹੀ ਧਰਮ ਸੱਤਾ ਵਾਲੇ ਹੀ ਕੰਟਰੋਲ ਕਰਦੇ ਰਹੇ ਹਨ। ਹੁਣ ਵੀ ਦੋਸਤੋ ਇੰਜ ਹੀ ਲੱਗ ਰਿਹਾ ਹੈ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦੋਵੇਂ ਧਿਰਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਣ ਜਾਂ Ranjit Singh Dhadrianwale, ਦੋਹਾਂ ਦੇ ਆਪਣੇ ਆਪਣੇ ਹਿੱਤ ਜੁੜੇ ਹੋਏ ਹਨ। ਧਰਮ ਦੇ ਨਾਂ ਹੇਠ ਇਹਨਾਂ ਨੇ ਜੋ ਕੁਝ ਕੀਤਾ ਹੈ, ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ ਦੋਸਤੋ। ਬਾਕੀ Ranjit Singh Dhadrianwale, ਉਹ ਬਚਪਨ ਤੋਂ ਹੀ ਪ੍ਰਚਾਰਕ ਦੇ ਤੌਰ ਤੇ ਵਿਚਰ ਰਹੇ ਹਨ, ਧਰਮ ਦੇ ਖੇਤਰ ਵਿੱਚ ਹਨ। ਜੇ ਉਹ ਪੰਜਾਬ ਵਿੱਚ ਹੋ ਰਹੇ ਕਨਵਰਜਨ ਨੂੰ ਠੱਲ੍ਹ ਪਾਉਣ ਵਿੱਚ ਕਾਮਯਾਬ ਹੋ ਜਾਣਗੇ ਤਾਂ ਇਹ ਪੰਜਾਬ ਲਈ, ਸਿੱਖਾਂ ਲਈ, ਸਭ ਲਈ ਬਹੁਤ ਵਧੀਆ ਗੱਲ ਹੋਵੇਗੀ। ਪੰਜਾਬ ਵਿੱਚ ਸਿੱਖੀ, ਸਿੱਖ, ਗੁਰੂ ਦੇ ਸਿੱਖ, ਉਹਨਾਂ ਦਾ ਬੋਲਬਾਲਾ ਹੋਣਾ ਸਭ ਲਈ ਚੰਗਾ ਹੀ ਹੋਵੇਗਾ। ਪਰ ਇੱਥੇ ਯਾਦ ਰੱਖੋ ਦੋਸਤੋ, ਗੁਰੂ ਦੇ ਸਿੱਖ, ਨਾ ਕਿ ਮੁਖਾਲਫ ਦੇ ਸਿੱਖ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।